ਮੇਰਾ ਨਾਮ ਨਿਸ਼ਾਨਤ ਅਰੋੜਾ ਜੀ ਦੁਕਾਨ ਦਾ ਨਾਮ ਬੀਐਸਐਮ ਜੁਲਰ ਹੈ। ਕਰੀਬ ਰਾਤੀ 2:30 ਵਜੇ ਸਾਨੂੰ ਗਵਾਨੀਆਂ ਵੱਲੋਂ ਫੋਨ ਕੀਤਾ ਗਿਆ ਕਿ ਤੁਹਾਡੀ ਦੁਕਾਨ ਤੇ ਤਾਲੇ ਤੋੜ ਕੇ ਚੋਰੀ ਹੋ ਗਈ ਆ ਤੇ ਉਸ ਤੋਂ ਫੋਨ ਕਰਨ ਤੋਂ 10 ਮਿੰਟ ਬਾਅਦ ਮੈਂ ਦੁਕਾਨ ਤੇ ਆ ਕੇ ਦੇਖਿਆ ਆਪਣੀ ਤੇ ਤਾਲੇ ਟੁੱਟੇ ਸੀਗੇ ਸ਼ੀਸ਼ਾ ਤੋੜ ਕੇ ਜਿਹੜੇ ਚੋਰ ਆ ਉਹ ਅੰਦਰ ਵੜੇ ਆ ਤੇ ਕਾਫੀ ਜਿਹੜਾ ਨੁਕਸਾਨ ਕਰਕੇ ਗਏ। ਕਰੀਬ 2 ਕਿਲੋ ਦੇ ਕਰੀਬ ਚਾਂਦੀ ਹੈ ਜੀ 50 ਤੋਂ 60000 ਰੁਪਿਆ ਜਿਹੜਾ ਨਗਦ ਹੈ ਉਹ ਵੀ ਗੱਲੇ ਨੂੰ ਤੋੜ ਕੇ ਉਹ ਕੱਢ ਲਿੱਤਾ ਗਿਆ ਤੇ ਬਹੁਤ ਨੁਕਸਾਨ ਕਰਕੇ ਉਹ ਕਿੱਦੇ ਚੌਂਕੀਦਾਰ ਰਹਿਗਾ ਸੀ ਮੌਕੇ ਤੇ ਚੌਂਕੀਦਾਰ ਵੀ ਸੀ ਚੌਂਕੀਦਾਰ ਨੂੰ ਬੁਲਾਇਆ ਗਿਆ ਲੇਕਿਨ ਚੌਂਕੀਦਾਰ ਨੂੰ ਬੰਦੀ ਬਣਾ ਲਿਆ ਗਿਆ ਚੋਰਾਂ ਵੱਲੋਂ ਕਿ ਤੈਨੂੰ ਗੋਲੀਆਂ ਨਾਲ ਮਾਰ ਦਿੱਤਾ ਜਾਊਗਾ ਤੂੰ ਚੁੱਪ ਕਰ ਜਿੱਥੇ ਬਹਿ ਜਾ ਬੰਦੇ 7-8 ਬੰਦੇ ਆ ਜੀ ਉਹਨਾਂ ਕੋ ਕਾਫੀ ਹਥਿਆਰ ਔਰ ਗਵਾਂਡੀਆਂ ਵੱਲੋਂ ਸੁਣਨਚੇ ਵੀ ਆਇਆ ਗਿਆ ਜਾਂਦੇ ਜਾਂਦੇ 4 ਤੋਂ 5 ਫੇਰ ਵੀ ਕਰਕੇ ਕੋਪ੍ਰੈਸਪਰੇਸ਼ਨ ਕੰਪਲੇਂਟ ਦਿੱਤੀ ਹੈ ਕੰਪਲੇਂਟ ਦਿੱਤੀ ਆ ਪ੍ਰਸ਼ਾਸਨ ਨੂੰ ਜੀ ਘੰਟੇ ਡੇਢ ਬਾਅਦ ਹੁਣ ਕੋਈ ਪੁਲਿਸ ਦਾ ਇੱਕ ਬੰਦਾ ਆਇਆ ਔਰ ਪ੍ਰਸ਼ਾਸਨ ਕੋਲੋਂ ਮੰਗੇ ਹੋਈ ਆ ਵੀ ਇਹਨਾਂ ਚੋਰਾਂ ਨੂੰ ਜਿਹੜੀਆਂ ਨਾ ਰੋਕਾਇਆ ਜਾਵੇ ਸ਼ਹਿਰ ਦਾ ਬਹੁਤ ਬੁਰਾ ਆਲਿਆ ਸ਼ਹਿਰ ਚ ਦਿਨ ਦਿਹਾੜੇ ਗੋਲੀਆਂ ਤੇ ਆ ਜਿਹੜੀਆਂ ਚੋਰੀਆਂ ਬਹੁਤ ਹੋ ਰਹੀਆਂ ਲੋਕਾਂ ਦਾ ਰਹਿਣਾ ਜਿਹੜਾ ਸਾਡੇ ਸ਼ਹਿਰ ਚ ਬਹੁਤ ਮੁਸ਼ਕਲ ਹੈ ਜੀ ਅੱਜ ਅਬੀ ਦੇ ਵੀ ਜੀ ਰਤੀ ਜੀ ਦੀ ਚੋਰੀ ਹੈ ਕੀ ਕਿੱਲੇ ਕਿੱਥੇ ਹੈ ਮੈਂ ਇੱਥੇ ਸੀ ਭਾਜੀ ਸ਼ੀਸ਼ਾ ਟੁੱਟਾ ਨਾ ਦੋ ਜਣੇ ਇੱਥੇ ਆਏ ਇੱਥੋਂ ਮੈਂ ਵਾਪਸ ਭੱਜ ਜਦਿਆ ਕਿੰਨੇ ਕਿੰਨੇ ਬੰਦੇ ਸੀ ਜਿਹੜਾਤੀ ਚੋਰੀ ਕਰ ਰਹੇ ਬੰਦੇ ਉੱਥੇ ਜਾਦੇ ਸੀ ਤੇ ਇੱਥੇ ਦੋ ਜਣੇ ਇਹਨਾਂ ਦੇ ਵਿੱਚ ਇੱਥੋਂ ਮੈਂ ਵਾਪਸ ਭੱਜ ਜਦਿਆ ਨਾ ਇੱਥੇ ਦੋ ਜਣੇ ਇੱਥੇ ਉਧਰ ਹੁੰਦੇ ਤਾਂ ਅਲੇ ਬੂਹ ਖੋਲਤ ਤੋੜੇ ਤੁਹਾਨੂੰ ਕੀ ਕਿਹਾ ਉਹਨਾਂ ਨੇ ਕਹਿੰਦੇ ਨਿਲ ਜਾ ਦਵਾ ਦਾ ਮੈਂ ਭੱਜ ਜਦਿਆ ਤੇ ਕਿਸੇ ਨੇ ਸੂਚਨ ਕੀਤਾ ਹਾਂ ਜੀ ਜੀ ਮੈਂ ਚੋਣਤੀ ਚਲਦਿਆ ਚੌਥੇ ਆਏ ਤੇ ਤੋਂ ਭਾਈ ਉੱਤੇ ਤੇ ਬਤਿੰਦੇ ਪੀਸੀਆ ਜਾਣੀਆਂ ਦੇ ਆ ਤੇ ਭੇਜਦੇ ਆ ਬਾਜੋ ਹੋਈ ਵੀ ਨਹੀਂ ਆ ਇੱਥੇ ਦਤਾਨ ਵਾਲਿਆਂ ਨੇ ਬੁਲਾ ਉਹਦਾ ਤੋਈ ਵੀ ਨਹੀਂ ਆ ਆਏ ਤਾਂ ਆਪਣੇ ਸੁਨਿਆਰੇ ਦੇ ਤੇ ਤਾਂ ਇਹਨਾਂ ਦੇ ਸੁਭਾਸ਼ ਰਜਤਰ ਆ ਦਤਾਨ ਬਚੀ ਹੈ ਇਹਨਾਂ ਦੇ ਤਲੀ ਦੇ ਜਿੰਦਾ ਤੋਂ ਰੇ ਨਾ ਜਿਹੜਾ ਤੁਸੀਂ ਕੋਲ ਚੰਤੀ ਗਏ ਉਦੋਂ ਇਹ ਕਾਰਵਾਈ ਹੋ ਚੁੱਕੀ ਸੀ ਆਹੋ ਮੈਂ ਦੋ ਦਿਨ ਨੂੰ ਫੋਨ ਮਾਰਤਾ ਸੀ ਨਾ ਤੇ ਉਹ ਬਾਜ ਭੱਜ ਭੁਜਦੇ ਉਹਨਾਂ ਨੂੰ ਪਤਾ ਵੀ ਬੰਦੇ ਇਕੱਠੇ ਹੁੰਦੇ ਤਾ ਉਹਨਾਂ ਨੇ ਕਿਹਾ ਉਦੋਂ ਤੁਸੀਂ ਆਉਣ ਭੱਜੇ ਆਹ ਹਾਂ ਹਾਂ ਇੱਥੇ ਵੀ ਬੰਦੇ ਸੀ ਤੇ ਉੱਥੇ ਵੀ ਬੰਦੇ ਸੀ ਤੁਹਾਨੂੰ ਕੀ ਦੰਗੀ ਦੂੰਗੀ ਆਹੋ ਤੇ ਹੱਥ ਫਰੇ ਭਾਜੀ ਠੀਕ ਹੈ ਕੀ ਇੱਥੇ ਆ ਜੀ ਨਾ ਤੇ ਹੱਥ ਮੈਂ ਵੇਚੇ ਨਹੀਂ ਉਹ 16 ਫੜੀਏ ਉਹਨਾਂ ਨੇ ਮੈਂ ਬਦਵਾ ਦਾ ਭੱਜਣ ਦੀ ਦਿੱਤੀ ਮੈਂ 34 ਦਾ ਵਾਦਾ ਵਧਿਆ ਉਦੋਂ ਮੈਂ ਬਾਬੇ ਨੂੰ ਲਿਆ ਜੈਸਪੂਲ ਨੂੰ ਉਹ ਵੀ ਪੈਰੇ ਡਰਦਾ ਅਸੀਂ ਦੋਨੇ ਵੇਸ ਦੇ ਉੱਤੇ 33 ਅੰਸ਼ਾ ਕੀ ਚੋਰੀ ਹੋਈ ਹੈ ਦੁਕਾਨ ਦੇ ਉੱਤੇ ਸਨਾਰੇ ਦੀ ਦੁਕਾਨ ਹੈ ਲਗਭਗ ਕਰੀਬ ਰਾਤ ਦੇ 2:30 ਵਜੇ ਸੀਗੇ ਲੁਬੰਦਰੋਂ ਕਾਫੀ ਸਮਾਨ ਲੈ ਗਏ ਤੇ ਕਾਫੀ ਨੁਕਸਾਨ ਹੋ ਗਿਆ ਤੇ ਦੂਸਰਾ ਇਹ ਹੈ ਕਿ ਚੋਰਾਂ ਦੇ ਹੌਸਲੇ ਬੁਲੰਦੇ ਐ ਹਸਲੇ ਬਿਲਕੁਲ ਕੋਈ ਕੇ ਬਨੇ ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਤੁਹਾਨੂੰ ਵੀ ਲੱਗਦਾ ਤੁਹਾਨੂੰ ਵੀ ਲੱਗਦਾ ਹੋਗਾ ਉਹ ਸ਼ਹਿਰ ਦੇ ਵਿੱਚ ਬਹੁਤ ਬੁਰਾ ਹਾਲ ਹੈ ਸਾਨੂੰ ਇੱਕ ਲੋਕੀਆਂ ਮੰਗੀਆਂ ਜਾ ਰਹੀਆਂ ਸਾਰਾ ਕੁਝ ਕੀਤਾ ਜਾ ਰਿਹਾ ਹੈ ਇਹ ਤੇ ਜਿਹੜਾ ਗੁਰਦੁਆਰਾ ਸਾਹਿਬ ਦੀ ਚੋਰੀ ਹੋਈ ਹੈ। ਬਾਜੀ ਉਹ ਮੱਲੀਆਂ ਨੇ ਗੁਰਦੁਆਰੇ ਸਾਹਿਬ ਵੀ ਚੋਰੀ ਹੋਈ ਹੈ ਜੀ। ਸੋਨਾਂ ਦੇ ਚੋਰੀਆਂ ਨੇ ਰਾਤ ਨੂੰ ਫਾਇਰ ਵੀ ਕੀਤੇ। ਅਣੀ 6-7 ਫਾਇਰ ਕੀਤੇ ਆ ਜੀ। ਮੰਗ ਮੰਗ ਇਹੋ ਕਰਦੇ ਆ ਸਮਾਨ ਨੂੰ ਲੱਭ ਮਤਲਬ ਲੱਭ ਕੇ ਦਿੱਤਾ ਜਾਵੇ ਤੇ ਫਿਰ ਉਹਨਾਂ ਦੇ ਕਾਰਵਾਈ ਕੀਤੀ ਜਾਵੇ। ਕੋਲੋਂ ਫੈਸਲੋਦ ਦੀ ਜੀ ਅੱਜ ਰਾਤ ਦੇ ਅਸਨੇੜੇ ਦੇ ਕਾਂਦੇ ਚੋਰੀ ਹੋਏ। ਇਹ ਜੀ ਇਸ ਤਰ੍ਹਾਂ ਨਿਸ਼ਾਦ ਅਰੂੜਾ ਜੀ ਨੇ ਇੱਥੇ ਰਹਿਣ ਵਾਲੇ, ਸ਼ੇਖ ਪਤਲਾ ਦੇ ਰਹਿਣ ਵਾਲੇ ਨੇ। ਇਨਰ ਦੀ ਦੁਕਾਨ ਹੈ ਇੱਥੇ ਸ਼ੇਖਪਤਾ ਗੇਟ ਦੇ ਉੱਤੇ ਜੁਵਲਰ ਦੀ ਦੁਕਾਨ ਹੈ ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਵੀ ਇਸ ਤਰ੍ਹਾਂ ਸਾਰਾ ਰਾਤ ਪੰਜ-ਛੇ ਬੰਦੇ ਆਏ ਨੇ ਦੁਕਾਨ ਦਾ ਸ਼ਟਰ ਤੋੜ ਗਏ ਨੇ ਤੋੜ ਕੇ ਤੇ ਵਿੱਚੋਂ ਕੁਝ ਸਾਮਾਨ ਸਾਡਾ ਜਿਹੜਾ ਜੀਵਰਸ ਵਗੈਰਾ ਲੈ ਗਏ ਉਹ ਅਸੀਂ ਮੌਕੇ ਦੇ ਉੱਤੇ ਪਹੁੰਚੇ ਹਾਂ ਮੌਕਾ ਹੈ ਸਾਰਾ ਦੇਖਣ ਦੇ ਆ ਸਾਰੇ ਜੋ ਜਿੰਨਾਂ ਦੀ ਕਿਧਰੋਂ ਆਏ ਕਿਧਰ ਗਏ ਉਹ ਸਾਰੇ ਆਪਾਂ ਸੀਸੀਟੀਵੀ ਕੈਮਰੇ ਖੰਗਾ ਲੈਂਦੇ ਆ ਫਿਲਹਾਲ ਇਹਨਾਂ ਦਾ ਜਿਹੜਾ ਬਿਆਨ ਲੈ ਕੇ ਹਮ ਕਦਮ ਅੰਦਰ ਕਰ ਦੇਣ ਲੱਗੇ ਆ ਜਿਹੜੇ ਜਲਦੀ ਹੈ ਮਸਲ ਜਿਹੜੇ ਦੋਸ਼ੀ ਹੈ ਇਹ ਕਾਬੂ ਕਰ ਲਏ ਜਾਣਗੇ ਕਿਉਂਕਿ ਸਾਰੇ ਬੰਦੇ ਕੈਮਰੇ ਦੇ ਵਿੱਚ ਆਉਂਦੇ ਨੇ ਕਿਤੇ ਇਹਨਾਂ ਦੇ ਮੂੰਹ ਬੰਦ ਨੇ ਕਿਤੇ ਖੁੱਲੇ ਨੇ ਅਕਸਰ ਕਿਤੇ ਨਾ ਕਿਤੇ ਖੁੱਲ ਵੀ ਗਏ ਨੇ ਮੂੰਹ ਤਾਂ ਅਸੀਂ ਸਾਰੇ ਇਹਨਾਂ ਨੂੰ ਟ੍ਰੇਸ ਕਰ ਲਾਂਗੇ ਕਿੰਨਾ ਕੋਈ ਨੁਕਸਾਨ ਹੋਇਆ ਇਹ ਹੁਣ ਕਰਦੇ ਆ ਜੀ ਸਾਰਾ ਹੁਣ ਆਏ ਨੇ ਆਪਣੇ ਨਿਸ਼ਾਦ ਜੀ ਆਏ ਨੇ ਆਪਣਾ ਸਾਰਾ ਹਿਸਾਬ ਕਿਤਾਬ ਸਾਨੂੰ ਦੱਸ ਦਿਆ ਬਾਇਓ ਡਾਟਾ ਵੀ ਕਿੰਨਾ ਕਿੰਨਾ ਸਾਨ ਹੋ ਜਾ ਰਿਹਾ ਹੁੰਦਾ ਉਸ ਅਕੋਰਡਿੰਗਲੀ ਦੀ ਆਪਾਂ ਹੋਰ ਰੋਜ਼ ਕਿੰਨਾ ਕਿਵੇਂ ਦੇਖੇ ਜਾ ਰਹੇ ਆ ਦੂਰੀਆਂ ਕਰ ਰਹੇ ਆ ਪ੍ਰਸ਼ਾਸਨ ਦੀ ਖਾਵੇ ਇਹ ਜੀ ਪ੍ਰਸ਼ਾਸਨ ਸਾਰਾ ਜਿਸ ਤਰ੍ਹਾਂ ਹੁਣ ਅਸੀਂ ਵੀ ਇਲੈਕਸ਼ਨ 'ਚ ਲੱਗੇ ਆਂ ਸਾਰੇ ਆਪਾਂ ਹੁਣ ਹੋ ਗਏ ਆ ਉਧਰੋਂ ਇਲੈਕਸ਼ਨ ਚ ਫ੍ਰੀ ਹੋ ਗਏ ਆ ਕੋਈ ਗੱਲ ਨਹੀਂ ਜਿਹੜਾ ਕੋ ਕਰੇਗਾ ਵਾਰਦਾਤ ਉਹ ਫੜਿਆ ਵੀ ਜਾਏਗਾ ਇੱਕ ਦੋ ਦਿਨ ਦੇ ਵਿੱਚ ਵਿੱਚ ਹੀ ਅਸੀਂ ਇਹਨਾਂ ਨੂੰ ਟੈਸਟ ਕਰ ਲਾਂਗੇ ਸੁਣਤਾ ਸਰ ਉਹ ਚੋੜਾ ਕੋ ਅਸਲਾ ਵੀ ਸੀਆ ਤੇ ਉਹਨਾਂ ਕੋਈ ਫਾਇਦਾ ਨਹੀਂ ਅਜੇ ਫਿਲਹਾਲ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਹੈ